ਲਿਫਾਫੇ 'ਚ ਨਾ ਮੈਂ ਤੇਰੀ ਦਵਾਈ ਰੱਖੀ ਹੋਈ ਆ, ਉਹ ਖਾ ਲਵੀਂ। ਪਰ ਇਸ ਵਾਰੀ ਨਾ ਦਵਾਈ ਚੇਂਜ ਕਰਕੇ ਲੈ ਕੇ ਆਈ ਆ, ਉਹਦੇ ਨਾਲ ਤੇਰੇ ਪੇਨ ਨਹੀਂ ਹੋਊਗੀ।
ਮੰਮੀ, ਤੁਸੀਂ ਆ ਪੰਜ ਛੇ ਮਹੀਨਿਆਂ ਦੀ ਗੱਲ ਕਰ ਰਹੇ ਹੋ, ਅਸੀਂ ਤਾਂ ਹਾਲੇ ਨਾ ਡੇਢ ਦੋ ਸਾਲ ਕੁੜੀ ਨਾਲ ਵਿਆਹ ਦੀ ਗੱਲ ਹੀ ਨਹੀਂ ਕਰਨੀ।
ਹਾਂ, ਮੈਨੂੰ ਵੀ ਇਦਾਂ ਦਾ ਹੀ ਲੱਗਦਾ ਹੈ। ਰੁਪਾਲੀ ਨੂੰ ਆਇਆ ਹਫਤਾ ਦਸ ਦਿਨ ਤਾਂ ਹੋ ਗਏ ਐ, ਨਾ ਇਹਦੇ ਪੇਕਿਆਂ ਚੋਂ ਭਰਾ ਆਇਆ, ਨਾ ਮਾਂ ਆਈ, ਨਾ ਕਦੀ ਉਹਨਾਂ ਦਾ ਫੋਨ ਆਇਆ।
ਲਵਪ੍ਰੀਤ, ਗੁੱਸੇ ਨਾ ਰਿਹਾ ਕਰ। ਤੈਨੂੰ ਮੈਂ ਕਿੰਨੀ ਵਾਰੀ ਕਿਹਾ, ਗੁੱਸੇ 'ਚ ਤੂੰ ਸੋਹਣੀ ਨਹੀਂ ਲੱਗਦੀ ਹੈਗੀ। ਤੇ ਘਰ ਦੇ ਤਾਂ ਰੋਲੇ ਚੱਲੀ ਜਾਣੇ ਆ।
ਘਰ ਦੇ ਰੌਲੇ ਚੱਲੀ ਜਾਣ ਠੀਕ ਆ, ਪਰ ਜਿਹੜੇ ਆਪਣੇ ਆਪਸ 'ਚ ਰੌਲੇ ਆ ਨਾ, ਇਹ ਘਰ 'ਚ ਨਹੀਂ ਜਾਣੇ ਚਾਹੀਦੇ। ਇਹ ਚੀਜ਼ਾਂ ਨਾ ਮੈਨੂੰ ਸਹੀ ਨਹੀਂ ਲੱਗਦੀਆਂ।
ਹੈ ਮੇਰਾ ਬੱਗਾ, ਗੁੱਸਾ ਕਰ ਗਿਆ? ਗੁੱਸਾ ਨਾ ਕਰਿਆ ਕਰ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਗੁੱਸੇ 'ਚ ਤੂੰ ਸੋਹਣੀ ਨਹੀਂ ਲੱਗਦੀ ਹੈਗੀ। ਭੈਣ ਨੂੰ ਨਾ ਤੇਰੇ ਅੱਗੇ ਬੋਲਦਾ ਚੰਗਾ ਨਹੀਂ ਲੱਗਦਾ, ਭੈਣ ਦੇ ਸਾਹਮਣੇ ਨਾ ਤੈਨੂੰ ਬੋਲਦਾ ਚੰਗਾ ਲੱਗਦਾ।
ਸਹੀ ਹੈ, ਕਰੋ ਬੇਇੱਜ਼ਤੀ, ਹੋਰ ਕਰ ਲਓ।
ਓਹੋ ਮੇਰਾ ਸੋਹਣਾ ਬਾਬੂ, ਇਹ ਗੱਲਾਂ ਘਰਦਿਆਂ ਸਾਹਮਣੇ ਨਾ ਠੀਕ ਨੇ, ਪਰ ਪਰਸਨਲ ਇਹ ਨਹੀਂ।
ਮਨਪ੍ਰੀਤ ਸਿੰਘ ਜੀ, ਆਪਣੇ ਵਿਆਹ ਨੂੰ ਨਾ ਛੇ ਸੱਤ ਸਾਲ ਹੋ ਗਏ ਨੇ ਤੇ ਤੁਸੀਂ ਜਦੋਂ ਵੀ ਮਿੱਠੇ ਹੋਏ ਹੋ, ਆਪਣੇ ਮਤਲਬ ਨੂੰ ਹੋਏ ਹੋ, ਤੇ ਅੱਜ ਵੀ ਮਿੱਠੇ ਹੋਏ ਹੋ, ਕੋਈ ਮਤਲਬ ਹੀ ਹੋਣਾ ਤੁਹਾਨੂੰ। ਕਰੋ ਹੁਕਮ ਜਨਾਬ।
ਉਹ ਹੁਕਮ ਨਹੀਂ, ਤੈਨੂੰ ਵਹਿਮ ਲੱਗਦਾ। ਜਾ ਉੱਥੇ ਅਲਮਾਰੀ ਕੋ ਖੜ, ਤੇਰੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਖਿੱਚਾਂ।
ਹੈਂ, ਸੱਚੀ? ਤੁਸੀਂ ਫੋਟੋਆਂ ਕਲਿੱਕ ਕਰੋਗੇ? ਹੈਲੋ, ਕਰੋ।
ਓਹੋ ਸੋਹਣੇ ਬਾਬੂ, ਇਹਦੇ ਤੇ ਪਾਸਵਰਡ ਲੱਗਾ ਹੋਇਆ, ਮਾੜਾ ਦੱਸਿਓ ਲੋਕ ਇਹਦਾ।
ਨੌਂ ਸੱਤ ਤਿੰਨ ਨੌਂ। ਚਲੋ ਠੀਕ ਆ ਫਿਰ, ਪੰਜ ਸੱਤ ਨਾ ਇਕੱਠੀਆਂ ਕਲਿੱਕ ਕਰ ਦਿਓ। ਇੱਕ ਇੱਦਾਂ, ਇੱਕ ਇੱਦਾਂ, ਇੱਕ ਇੱਦਾਂ, ਇੱਕ ਇੱਦਾਂ, ਇੱਕ ਇੱਦਾਂ।
ਉਹ ਖੜ ਜਾ ਸੋਹਣੇ ਬਾਬੂ, ਮੈਂ ਨਾ ਕੈਮਰੇ ਦੀ ਸੈਟਿੰਗ ਕਰਦਾ ਪਿਆ ਕਿ ਉਹ ਨੈਚੁਰਲ ਲੱਗੇ।
ਚਲੋ ਠੀਕ ਆ ਫਿਰ, ਕਰ ਲਓ ਸੈਟਿੰਗ।
ਚੱਲ ਗੰਦਾ ਜਿਹਾ ਫੋਨ ਆ, ਇਹ ਚ ਫੋਟੋ ਵੀ ਨਹੀਂ ਸਹੀ ਆਉਂਦੀ, ਚੱਕੀ ਫਿਰਦੀ ਇੱਟ ਤੂੰ।
ਓ ਬਬਲੂ, ਸੋਲਾਂ ਪ੍ਰੋ ਮੈਕਸ ਆ, ਇਹਦੇ ਦੇ ਉੱਤੇ ਤੇ ਫੋਨ ਵੀ ਨਹੀਂ ਬਣਿਆ। ਜੇ ਇਹਦਾ ਕੈਮਰਾ ਖਰਾਬ ਹੈ ਨਾ, ਤੇ ਇਹਦਾ ਮਤਲਬ ਬਾਕੀ ਫੋਨਾਂ ਦਾ ਵੀ ਕੈਮਰਾ ਖਰਾਬ ਆ। ਚਲੋ ਛੱਡੋ, ਤੁਹਾਨੂੰ ਤੇ ਫੋਟੋ ਵੀ ਨਹੀਂ ਕਲਿੱਕ ਕਰਨੀ ਆਉਂਦੀ।
ਉਹ ਨਾ ਨਾ, ਫੋਟੋ ਤਾਂ ਮੈਨੂੰ ਖਿੱਚਣੀ ਆਉਂਦੀ ਆ।
ਉਹ ਕੈਮਰਾ ਤੇ ਸੋਹਣਾ ਵਾ, ਪਰ ਬੂਥੀ ਵੀ ਸੋਹਣੀ ਹੋਣੀ ਚਾਹੀਦੀ ਆ।
ਜਦੋਂ ਤੁਹਾਡੇ ਘਰ ਮੇਰਾ ਰਿਸ਼ਤਾ ਆਇਆ ਸੀ ਨਾ, ਬਾਰਾਂ ਬਾਈ ਬਾਰਾਂ ਦੀ ਫੋਟੋ ਆਈ ਸੀਗੀ ਤੇ ਉਹਦੇ 'ਚ ਵੀ ਬੂਥੀ ਇਦਾਂ ਦੀ ਸੀਗੀ ਤੇ ਅੱਜ ਵੀ ਬੂਥੀ ਉਦਾਂ ਦੀ ਆ। ਤੇ ਸੱਤਾਂ ਸਾਲਾਂ ਬਾਅਦ ਅੱਜ ਤੁਹਾਨੂੰ ਮੇਰੇ 'ਚ ਨੁਕਸ ਲੱਭਣ ਲੱਗ ਗਏ ਹੋ।
ਬੂਥੀਆਂ ਵੇਖ ਕੇ ਕਮੀਆਂ ਦਾ ਪਤਾ ਨਹੀਂ ਲੱਗਦਾ ਲਵਪ੍ਰੀਤ ਕੋਰੇ। ਮੈਨੂੰ ਨਹੀਂ ਪਤਾ ਆਹ ਬੂਥੀ ਮੇਰੇ ਘਰੇ ਆ ਕੇ ਕਲੇਸ਼ ਪਾਊਗੀ।
ਜਦੋਂ ਦਾਲ ਜ਼ਿਆਦਾ ਗਲ ਜਾਂਦੀ ਹੈ ਨਾ ਤੇ ਉਹ ਥੱਲੇ ਲੱਗਣ ਲੱਗ ਜਾਂਦੀ ਆ, ਉਹਦਾ ਤੇ ਪਤਾ ਲੱਗ ਜਾਂਦਾ, ਪਰ ਮੈਨੂੰ ਨਾ ਤੁਹਾਡਾ ਨਹੀਂ ਪਤਾ ਲੱਗਦਾ। ਪਲ ਭਰ ਦੇ ਤੁਸੀਂ ਮੇਰੇ ਹੁੰਦੇ ਹੋ ਤੇ ਪਲ ਭਰ ਦੇ ਮੰਮੀ ਦੇ।
ਤੈਨੂੰ ਪਤਾ ਦਾਲ ਤੋਂ ਸਿਵਾ ਹੋਰ ਵੀ ਸਬਜ਼ੀਆਂ ਹੈਗੀਆਂ ਜੋ ਸੜ ਜਾਂਦੀਆਂ ਨੇ, ਤੇਰਾ ਹਾਲ ਉਹ ਆ। ਸਹੀ ਗੱਲ ਦੱਸਾਂ, ਗੁੱਸਾ ਨਾ ਕਰੀ, ਤੂੰ ਤਾਂ ਕਰੇਲਿਆਂ ਨਾਲੋਂ ਵੀ ਕੌੜੀ ਆ।
ਉਹ ਮੇਰਾ ਬਬਲੂ, ਮੈਂ ਨਾ ਹਲਦੀ ਵਾਲਾ ਦੁੱਧ ਪੀਤਾ ਹੋਇਆ, ਮੈਂ ਐਨਰਜੀ ਨਹੀਂ ਵੇਸਟ ਕਰਨੀ। ਆ ਉੱਠਿਓ ਹਾਂ।
ਕਿੱਦਾਂ ਮੰਮੀ, ਸੁੱਤੇ ਨਹੀਂ ਹਲੇ ਤੱਕ? ਮੈਨੂੰ ਲੱਗਦਾ ਤੰਗ ਕਰਦੀ ਹੋਣੀ ਹੈ। ਚਾਹ ਕੌਫੀ ਬਣਾ ਦਵਾਂ?
ਕੋਈ ਨਹੀਂ, ਪੀ ਲੈਂਦੇ ਆ ਚਾਹ ਕੌਫੀ, ਹਲੇ ਹੁਣੇ ਤੇ ਰੋਟੀ ਖਾਈ ਏ, ਸਾਢੇ ਕੁ ਨੌ ਹੋਏ ਨੇ। ਤੂੰ ਆ ਕੇ ਨਾ ਇੱਧਰ ਲੇਟ ਜਾ, ਸਾਰਾ ਦਿਨ ਕੰਮ ਕਰ ਕਰਕੇ ਥੱਕ ਜਾਂਦੀ ਏ।
ਮੰਮੀ, ਤੁਸੀਂ ਕਹਿੰਦੇ ਥੱਕ ਜਾਨੀ ਹੈ, ਇੱਥੇ ਕਿਹੜਾ ਸਾਰਾ ਦਿਨ ਇੰਨਾ ਭਾਰ ਢੋਣ ਵਾਲਾ ਕੰਮ ਹੈ? ਸਾਰਾ ਦਿਨ ਬਹਿ ਕੇ ਨਾ ਉੱਥੇ ਪੈਨ ਹੀ ਚਲਾਉਣਾ ਹੁੰਦਾ।
ਪੈਨ ਕਿਹੜੇ ਐਵੇਂ ਚੱਲ ਜਾਂਦੇ ਨੇ? ਪੈਨ ਚਲਾਉਣ ਵਾਸਤੇ ਵੀ ਨਾ ਦਿਮਾਗ ਚਾਹੀਦਾ, ਕਿੱਥੇ ਕੀ ਲਿਖਣਾ, ਕਿੱਥੇ ਕੀ ਨਹੀਂ ਲਿਖਣਾ। ਨਾਲੇ ਇਹ ਦੱਸ ਮੈਨੂੰ, ਗੁੰਨੂ ਕਿੱਥੇ ਆ? ਉਹ ਥੱਲੇ ਨਹੀਂ ਆਈ ਸੌਣ ਨੂੰ?
ਮੰਮੀ, ਗੁੰਨੂ ਨਾ ਅੰਸ਼ੂ ਦੇ ਨਾਲ ਬੈਠੀ ਹੋਈ ਹੈ, ਕਿਉਂਕਿ ਉਹ ਨਾ ਸਕੂਲ ਦਾ ਕੰਮ ਕਰ ਰਹੀ ਹੈ। ਮੈਨੂੰ ਕਹਿੰਦੀ ਤੁਸੀਂ ਰਹਿਮਤ ਕੋਲ ਜਾਓ ਤੇ ਮੈਂ ਇੱਥੇ ਹੀ ਸੋ ਜਾਊਂਗੀ।
ਜਾਂ ਮੈਂ ਤੇ ਕਹਿੰਦੀ ਹਾਂ ਆਵਾਜ਼ ਮਾਰ ਲਿਆ, ਐਵੇਂ ਦੀਪੀ ਗੁੱਸਾ ਕਰੂਗੀ ਵੀ ਕੁੜੀ ਨੇ ਪੜ੍ਹਨਾ ਹੁੰਦਾ ਤੇ ਉਹਦੀ ਰਾਤ ਰਾਤ ਪੜ੍ਹਾਈ ਖਰਾਬ ਕਰਦੇ ਆ।
ਨਹੀਂ ਮੰਮੀ, ਭਾਬੀ ਨੇ ਐਵੇਂ ਦਾ ਕੁਝ ਨਹੀਂ ਕਹਿਣਾ, ਸਗੋਂ ਉਹਨਾਂ ਦਾ ਤਾਂ ਦਿਲ ਲੱਗਿਆ ਹੋਇਆ। ਉਹ ਤਾਂ ਮੈਨੂੰ ਕਹਿੰਦੇ ਰਹਿਮਤ ਨੂੰ ਵੀ ਛੱਡ ਜਾ ਚਾਹੇ।
ਆਫਿਸ ਜਾ ਕੇ ਕਿੱਦਾਂ ਲੱਗਦਾ ਹੈ? ਸਾਂਭ ਲਿਆ ਕੰਮ ਹੁਣ? ਕਿਤੇ ਐਂ ਤਾਂ ਨਹੀਂ ਲੱਗਦਾ ਵੀ ਭਰਾਵਾਂ ਨੇ ਮੇਰੇ ਉੱਤੇ ਬੋਝ ਪਾਤਾ?
ਕਿੱਦਾਂ ਦੀ ਮੰਮੀ ਭੋਲੀਆਂ ਗੱਲਾਂ ਕਰਦੇ ਹੋ? ਜੇ ਭਰਾ ਆਫਿਸ ਨਾ ਸਾਂਭਣ ਨੂੰ ਦਿੰਦੇ, ਮੈਂ ਤਾਂ ਬਾਹਰ ਜੌਬ ਕਰਨੀ ਸੀ। ਕਿਤੇ ਨਾ ਕਿਤੇ ਨਾ ਮੈਂ ਆਪਣੀ ਲਾਈਫ ਬਿਜ਼ੀ ਕਰ ਲਈ।
ਸੋਚਦੀ ਪਈ ਸੀ ਵੀ ਤੇਰੇ ਨਾਲ ਨਾ ਇੱਕ ਗੱਲ ਕਰਨੀ ਏ। ਇੱਕ ਦਿਲ ਕਰਦਾ ਹੈ ਵੀ ਗੱਲ ਕਰਾਂ ਤੇ ਇੱਕ ਦਿਲ ਕਰਦਾ ਹੈ ਵੀ ਰਹਿਣ ਦੇਵਾਂ।
ਮੰਮੀ, ਜੇ ਤਾਂ ਜ਼ਰੂਰੀ ਕੰਮ ਹੈਗਾ ਤੇ ਦੱਸੋ, ਜੇ ਤਾਂ ਬੇਕਾਰ ਦਾ ਮੁੱਦਾ ਹੈ ਨਾ, ਫਿਰ ਤੁਸੀਂ ਰਹਿਣ ਹੀ ਦਿਓ।
ਤੈਨੂੰ ਪਤਾ ਹੀ ਏ, ਕੱਲ ਨਾ ਤੇਰੀ ਨਾਨੀ ਆਈ ਸੀ। ਨਾਨੀ ਤੇਰੀ ਆਈ ਸੀ ਤੇਰਾ ਨਾ ਰਿਸ਼ਤਾ ਲੈ ਕੇ।
ਮੰਮੀ, ਇਹ ਨਾ ਬੇਕਾਰ ਦਾ ਮੁੱਦਾ ਨਹੀਂ, ਰੱਦੀ ਮੁੱਦਾ ਹੈ। ਤੁਸੀਂ ਗੱਲ ਨਾ ਹੀ ਛੇੜੋ ਤਾਂ ਵਧੀਆ।
ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲੈ।
ਮੰਮੀ, ਕੀ ਗੱਲ ਸੁਣਾ, ਦੱਸੋ? ਜਿਹੜੇ ਪਿੰਡ ਜਾਣਾ ਹੀ ਨਹੀਂ, ਉਹਦਾ ਰਾਹ ਕੀ ਪੁੱਛਣਾ?
ਐਵੇਂ ਕਿਉਂ ਭੜਕੀ ਜਾਨੀ ਏ? ਪਹਿਲੇ ਮੇਰੀ ਗੱਲ ਤਾਂ ਸੁਣ ਲੈ। ਮੈਂ ਕੋਈ ਐਂ ਥੋੜੀ ਕਹਿਣ ਲੱਗੀ ਆ ਵੀ ਤੇਰੀ ਨਾਨੀ ਰਿਸ਼ਤਾ ਲੈ ਕੇ ਆਈ ਏ ਤੇ ਤੂੰ ਵਿਆਹ ਕਰ ਲੈ।
ਮੰਮੀ, ਜੇ ਤੁਸੀਂ ਇਹ ਗੱਲ ਕਹਿਣੀ ਨਹੀਂ, ਫਿਰ ਤੁਸੀਂ ਛੇੜਦੇ ਕਿਉਂ ਪਏ ਹੋ ਗੱਲ ਨੂੰ? ਤਾਂ ਹੀ ਤੁਹਾਨੂੰ ਕਹਿ ਰਹੀ ਹਾਂ, ਇਹ ਬੇਕਾਰ ਦਾ ਮੁੱਦਾ ਹੈ।
ਮੇਰੀ ਗੱਲ ਨੂੰ ਨਾ ਕਿਰਨ ਸਮਝ ਬਈ ਮੈਂ ਕੀ ਕਹਿ ਰਹੀ ਹਾਂ। ਅੱਜ ਨਹੀਂ ਕੱਲ, ਕੱਲ ਨਹੀਂ ਦੋ ਚਾਰ ਪੰਜ ਮਹੀਨਿਆਂ ਨੂੰ ਕਦੇ ਤਾਂ ਵਿਆਹ ਕਰਾਏਂਗੀ ਨਾ?
ਮੰਮੀ, ਜੇ ਮੈਂ ਤੁਹਾਨੂੰ ਇਹ ਕਵਾਂ ਕਿ ਮੈਂ ਕਦੇ ਵਿਆਹ ਕਰਵਾਉਣਾ ਨਹੀਂ, ਫਿਰ?
ਤੈਨੂੰ ਲੱਗਦਾ ਹੈ ਵੀ ਤੂੰ ਦੋਨਾਂ ਕੁੜੀਆਂ ਦੇ ਨਾਲ ਸਾਰੀ ਜ਼ਿੰਦਗੀ ਕੱਟ ਲਏਂਗੀ? ਇਸ ਤਰ੍ਹਾਂ ਨਹੀਂ ਹੋਣਾ ਤੇਰੇ ਕੋਲੋਂ।
ਮੰਮੀ, ਤੁਸੀਂ ਤਾਂ ਸਗੋਂ ਮੈਨੂੰ ਹਿੰਮਤ ਦਿਓ, ਤੁਸੀਂ ਤਾਂ ਮੇਰਾ ਹੌਸਲਾ ਹੀ ਢਾਈ ਜਾਂਦੇ ਹੋ। ਤੁਸੀਂ ਵੀ ਤਾਂ ਮੰਮੀ ਪਾਪਾ ਤੋਂ ਬਿਨਾਂ ਤਿੰਨ ਬੱਚੇ ਪਾਲੇ ਹੀ ਨੇ, ਤੇ ਮੈਂ ਵੀ ਆਪਣੀਆਂ ਦੋ ਧੀਆਂ ਪਾਲ ਲੂੰਗੀ। ਕੀ ਪਤਾ ਰੱਬ ਨੇ ਮੇਰੀ ਕਿਸਮਤ 'ਚ ਬੰਦੇ ਦਾ ਸੁੱਖ ਹੀ ਨਹੀਂ ਲਿਖਿਆ।
ਵੈਸੇ ਕਿਰਨ, ਤੇਰੇ ਭਰਾਵਾਂ ਨੇ ਨਾ ਤੈਨੂੰ ਇਸ ਕੰਮ ਵਿੱਚ ਪਾ ਦਿੱਤਾ ਹੈ, ਪਰ ਕਿਤੇ ਨਾ ਕਿਤੇ ਨਾ ਉਹਨਾਂ ਦੀ ਇੱਜ਼ਤ ਮਾਰਕੀਟ ਵਿੱਚ ਬਹੁਤ ਬਣੀ ਹੋਈ ਹੈ। ਕੱਲ੍ਹ ਨੂੰ ਕੋਈ ਪੁੱਛ ਲਵੇ ਵੀ ਤੇਰੀ ਭੈਣ ਆਫਿਸ 'ਚ ਕਿਉਂ ਬਹਿੰਦੀ ਏ, ਤੇ ਉਹ ਕੀ ਜਵਾਬ ਦੇਣਗੇ? ਤੇਰੀ ਕਿਸਮਤ ਵਿੱਚ ਨਾ ਬੰਦੇ ਦਾ ਸੁੱਖ ਲਿਖਿਆ ਹੈ, ਤੂੰ ਨਾ ਬੰਦਾ ਹੀ ਗਲਤ ਲੱਭ ਲਿਆ ਸੀ।
ਚਲੋ ਮੰਮੀ, ਮੈਨੂੰ ਇਹ ਦੱਸੋ, ਜੇ ਤੁਸੀਂ ਮੇਰੇ ਵਾਸਤੇ ਮੁੰਡਾ ਲੱਭ ਵੀ ਲੈਂਦੇ ਹੋ, ਉਹਦੀ ਕੀ ਗਰੰਟੀ ਹੈ ਉਹ ਸਹੀ ਨਿਕਲੇ? ਮੰਮੀ, ਮੈਂ ਨਾ ਤੁਹਾਡਾ ਇਸ਼ਾਰਾ ਸਮਝ ਰਹੀ ਹਾਂ। ਹੁਣ ਤੁਸੀਂ ਇਹ ਕਹੋਗੇ ਕੁੜੀਆਂ ਨੂੰ ਨਾ ਪਿਓ ਹੀ ਪਾਲ ਸਕਦਾ, ਪਰ ਤੁਸੀਂ ਇੱਥੇ ਗਲਤ ਹੋ, ਮਾਵਾਂ ਵੀ ਪਾਲ ਸਕਦੀਆਂ।
ਚੱਲ ਜਿੱਦਾਂ ਤੇਰਾ ਮਨ ਕਰਦਾ ਹੈ ਨਾ, ਉੱਦਾਂ ਕਰ ਲੈ, ਤੇ ਜੇ ਤੇਰੇ ਭਰਾ ਤੇਰੇ ਨਾਲ ਰਿਸ਼ਤੇ ਦੀ ਕੋਈ ਗੱਲ ਛੇੜਨ ਨਾ, ਤੇ ਉਹਨਾਂ ਦੀ ਗੱਲ ਨਾ ਮੋੜੀ।
ਮੰਮੀ, ਪਹਿਲੀ ਗੱਲ ਹੈ ਨਾ, ਮੇਰੇ ਭਰਾ ਮੇਰੇ ਨਾਲ ਗੱਲ ਛੇੜਨਗੇ ਨਹੀਂ। ਜੇ ਛੇੜਦੇ ਵੀ ਹੈ ਨਾ, ਤੇ ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਲਾਂਗੀ। ਤੇ ਮੈਨੂੰ ਪਤਾ ਮੇਰੇ ਭਰਾ ਮੇਰੀ ਗੱਲ ਨਹੀਂ ਮੋੜਨਗੇ।
ਕਈ ਵਾਰ ਨਾ ਮੈਂ ਤੇਰੇ ਬਾਰੇ ਜਦੋਂ ਸੋਚਦੀ ਆ ਨਾ, ਤੇ ਮੈਨੂੰ ਰੋਣਾ ਹੀ ਆ ਜਾਂਦਾ।
ਕਿਉਂ ਮੰਮੀ, ਕੁਝ ਜ਼ਿਆਦਾ ਹੀ ਕਿਸਮਤ ਖਰਾਬ ਹੈ ਤੁਹਾਡੀ ਧੀ ਦੀ?
ਤੇਰੀ ਕੱਲੀ ਦੀ ਪੁੱਤ ਕਿਸਮਤ ਖਰਾਬ ਨਹੀਂ, ਆਪਾਂ ਦੋਨੋਂ ਮਾਵਾਂ ਧੀਆਂ ਦੀ ਕਿਸਮਤ ਖਰਾਬ ਹੈ। ਆਪਣੀ ਜ਼ਿੰਦਗੀ ਦੇ ਵਿੱਚ ਨਾ ਬੰਦੇ ਦਾ ਸੁੱਖ ਲਿਖਿਆ ਹੀ ਨਹੀਂ ਸੀ। ਪਰ ਇਸ ਗੱਲੋਂ ਨਾ ਮੈਂ ਆਪਣੇ ਆਦਮੀ ਦਾ ਧੰਨਵਾਦ ਕਰਦੀ ਹਾਂ, ਜਿਹੜਾ ਨਾ ਮੈਨੂੰ ਦੋ ਪੁੱਤਰ ਦੇ ਗਿਆ, ਜਿਨ੍ਹਾਂ ਨੇ ਇਸ ਨਿਮਾਣੀ ਨੂੰ ਸਾਂਭ ਲਿਆ।
ਇਹ ਤਾਂ ਗੱਲ ਤੁਹਾਡੀ ਮੰਮੀ ਠੀਕ ਹੈ, ਰਮਨ ਵੀਰੇ ਨੇ ਤੇ ਪਵਨ ਨੇ ਤੁਹਾਨੂੰ ਕਦੇ ਪਾਪਾ ਦੀ ਯਾਦ ਨਹੀਂ ਆਉਣ ਦਿੱਤੀ।
ਆਹ ਗੱਲ ਨਾ ਤੇਰੀ ਬਿਲਕੁਲ ਸਹੀ ਏ। ਦੋਨਾਂ ਭਰਾਵਾਂ ਨੇ ਨਾ ਤੇਰਿਆਂ ਨੇ ਅੱਜ ਤੱਕ ਮੈਨੂੰ ਭਾਵੇਂ ਯਾਦ ਨਹੀਂ ਆਉਣ ਦਿੱਤੀ, ਪਰ ਆਪ ਦੋਨੋਂ ਨਾ ਲੁੱਕ ਲੁੱਕ ਕੇ ਹਰ ਵੇਲੇ ਯਾਦ ਕਰਕੇ ਰੋਏ ਨੇ, ਤੇ ਕਿਹੜੇ ਕਿਹੜੇ ਦਿਨ ਰੋਏ ਨੇ, ਉਹ ਕੱਲਾ ਕੱਲਾ ਦਿਨ ਨਾ ਮੈਨੂੰ ਅੱਜ ਵੀ ਯਾਦ ਹੈ।
ਮੈਨੂੰ ਤਾਂ ਅੱਜ ਵੀ ਉਹ ਦਿਨ ਯਾਦ ਹੈ, ਤੈਨੂੰ ਤੇ ਪਵਨ ਨੂੰ ਪੜ੍ਹਾਉਣ ਵਾਸਤੇ ਨਾ ਰਮਨ ਨੇ ਆਪਣੀ ਪੜ੍ਹਾਈ ਛੱਡ ਕੇ ਨਾ ਤੇ ਨੌਕਰੀ ਕਰ ਲਈ ਸੀ।
ਤੁਹਾਡੀਆਂ ਗੱਲਾਂ ਸੁਣ ਕੇ ਨਾ ਮੈਨੂੰ ਇੰਨਾ ਤਾਂ ਅਹਿਸਾਸ ਹੋ ਗਿਆ ਹੈ ਕਿ ਭਰਾ ਵੀ ਜ਼ਰੂਰੀ ਹੈ ਤੇ ਪਿਓ ਵੀ ਜ਼ਰੂਰੀ ਹੈ। ਜੇ ਦੋਨੋਂ ਨਹੀਂ ਤੇ ਕੁਝ ਵੀ ਨਹੀਂ ਜ਼ਿੰਦਗੀ 'ਚ।
ਜੇ ਤੈਨੂੰ ਇਹ ਗੱਲ ਸਮਝ ਆ ਗਈ ਹੈ ਨਾ, ਤੇ ਜਿੱਦਾਂ ਤੈਨੂੰ ਤੇਰੇ ਭਰਾ ਦੀ ਲੋੜ ਹੈ ਨਾ, ਉਸ ਤਰ੍ਹਾਂ ਤੇਰੀਆਂ ਕੁੜੀਆਂ ਨੂੰ ਵੀ ਨਾ ਉਹਨਾਂ ਦੇ ਭਰਾਵਾਂ ਦੀ ਲੋੜ ਹੈ। ਪੁੱਤ, ਤੈਨੂੰ ਨਾ ਵਿਆਹ ਕਰਾਉਣਾ ਹੀ ਪੈਣਾ ਹੈ। ਇਹ ਗੱਲ ਨਾ ਸੋਚੀ ਬੈਠ ਕੇ। ਚੱਲ ਬਹਿ ਤੇ ਮੈਂ ਚਾਹ ਬਣਾ ਲਿਆਵਾਂ। ਕਿਰਨ ਪੁੱਤ, ਇੱਕ ਗੱਲ ਸਮਝ ਲਈ, ਕੋਈ ਵੀ ਪੇਕੇ ਨਾ ਆਪਣੀਆਂ ਧੀਆਂ ਨੂੰ ਰੱਖ ਨਹੀਂ ਸਕੇ। ਇੱਥੇ ਰਾਜੇ ਮਹਾਰਾਜੇ ਨਹੀਂ ਧੀਆਂ ਨੂੰ ਰੱਖ ਸਕੇ ਤੇ ਸਾਡੀ ਕੀ ਔਕਾਤ ਹੈ।
ਕੀ ਹੋਇਆ ਮੇਰਾ ਪੁੱਤ? ਉੱਠ ਕੇ ਕਿਉਂ ਬਹਿ ਗਈ ਤੂੰ? ਪਾਣੀ ਪੂਣੀ ਚਾਹੀਦਾ? ਲਿਆ ਦਵਾਂ ਮੈਂ ਰਸੋਈ ਚੋਂ?
ਮੰਮੀ, ਮੈਂ ਨਾ ਕੰਫਰਟ ਗੱਦੇ ਤੇ ਸੌਣ ਵਾਲੀ ਆ। ਆਹ ਰੂੰ ਵਾਲੇ ਗੱਦਿਆਂ ਤੇ ਮੇਤੋਂ ਨਹੀਂ ਸੋਇਆ ਜਾਂਦਾ। ਮੰਮੀ, ਰੋਜ਼ ਇਸ ਗੱਦੇ ਤੇ ਮੈਂ ਸੌਂਨੀ ਆ, ਪਾਸੇ ਲੈ ਲੈ ਕੇ ਸੌਂਨੀ, ਮੈਂ ਕੀ ਦੱਸਾਂ, ਮੇਰੀ ਪਿੱਠ ਰਹਿ ਗਈ ਸੋ ਸੋ ਕੇ।
ਲੈ ਮੇਰਾ ਪੁੱਤ, ਮੈਨੂੰ ਪਤਾ, ਮੈਂ ਵੀ ਇੱਥੇ ਹੀ ਸੌਂਦੀ ਸੀ, ਮੇਰੀ ਵੀ ਪਿੱਠ ਰਹਿ ਜਾਂਦੀ ਸੀ। ਆਪਾਂ ਨਾ ਤੈਨੂੰ ਪਾਣਾ ਸੀ ਉਧਰ ਵਾਲੇ ਕਮਰੇ 'ਚ, ਹੁਣ ਕਿਰਨ ਵਾਲੇ ਕਮਰੇ 'ਚ ਪਈ ਹੋਈ ਆ ਜੈਸਮੀਨ।
ਤਾਂ ਫਿਰ ਮੈਂ ਕੀ ਕਰਾਂ? ਮੈਂ ਤਾਂ ਤੁਹਾਡੀ ਮਰਜ਼ੀ ਤੇ ਤੁਹਾਡੇ ਮੁੰਡੇ ਦੀ ਸਹਿਮਤੀ ਨਾਲ ਇੱਥੇ ਆਈ ਆ, ਕਿਰਨ ਵਾਂਗੂ ਭੱਜ ਕੇ ਨਹੀਂ ਆਈ। ਤੇ ਉੱਤੋਂ ਤੁਹਾਡਾ ਪਿਆਰਾ ਮੁੰਡਾ ਸਵਰਨਾ ਮੈਨੂੰ ਇੱਥੇ ਛੱਡ ਕੇ ਪਤਾ ਨਹੀਂ ਆਪ ਕਿੱਥੇ ਤੁਰਿਆ ਫਿਰਦਾ। ਮੈਨੂੰ ਤਾਂ ਲੱਗਦਾ ਇਸ ਬੰਦੇ ਨੇ ਸੁਧਰਨਾ ਹੀ ਨਹੀਂ।
ਬੇਟਾ, ਇੱਕ ਤਾਂ ਹੌਲੀ ਬੋਲ, ਜਿਹੜਾ ਤੇਰੀ ਆਵਾਜ਼ ਨਾਲ ਦੇ ਕਮਰੇ ਤੱਕ ਨਹੀਂ ਜਾਣੀ ਚਾਹੀਦੀ। ਆਹ ਤੂੰ ਸਾਰਾ ਮਹੱਲਾ ਇਕੱਠਾ ਕਰਨ ਨੂੰ ਫਿਰਦੀ ਪਈ ਆ, ਇਹ ਤੇਰੇ ਵਾਸਤੇ ਚੰਗੀਆਂ ਗੱਲਾਂ?
ਮੰਮੀ ਜੀ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਚਾਹੀਦਾ ਬੈੱਡ, ਮੈਂ ਬੈੱਡ ਤੇ ਹੀ ਸੋਣਾ, ਉਹ ਵੀ ਕੰਫਰਟ ਗੱਦੇ ਤੇ। ਆਹ ਰੂੰ ਵਾਲੇ ਗੱਦੇ ਤੇ ਮੇਤੋਂ ਨਹੀਂ ਸੋਇਆ ਜਾਂਦਾ, ਮੇਰੀ ਤਾਂ ਪਿੱਠ ਦੁੱਖ ਨਹੀਂ ਹਟਦੀ ਪਈ।
ਨਾ ਫਿਰ ਦੋ ਦਿਨ ਤੂੰ ਕਰ ਲੈ ਐਡਜਸਟ। ਆਪਣੀ ਕੁੜੀ ਨੂੰ ਹੁਣ ਮੈਂ ਧੱਕੇ ਮਾਰ ਕੇ ਬਾਹਰ ਕੱਢ ਦੇਵਾਂ?
ਨਾ ਫਿਰ ਮੈਂ ਕਦੋਂ ਕਿਹਾ ਆਪਦੀ ਧੀ ਨੂੰ ਬਾਹਰ ਕੱਢ ਦੋ? ਉਹਨੂੰ ਇੱਥੇ ਪਾ ਦੋ ਰੂੰ ਵਾਲੇ ਗੱਦੇ ਤੇ, ਇੱਥੇ ਪਾ ਦੋ, ਜ਼ਮੀਨ ਤੇ ਪਾ ਦੋ, ਪਰ ਮੈਂ ਗੱਦੇ ਤੇ ਸੋਣਾ। ਮੰਮੀ ਜੀ, ਜੇ ਤਾਂ ਮੈਨੂੰ ਗੱਦੇ ਤੇ ਸਵਾ ਹੁੰਦਾ ਤਾਂ ਸਵਾਓ, ਨਹੀਂ ਤਾਂ ਸਵਰਨੇ ਨੂੰ ਬੁਲਾਓ, ਮੈਂ ਉਹਦੇ ਨਾਲ ਬਾਹਰ ਹੀ ਰਹਿ ਲੈਂਦੀ ਆ ਜਿੰਨਾ ਚਿਰ ਤੁਹਾਡੀ ਧੀ ਇੱਥੋਂ ਜਾਂਦੀ ਨਹੀਂ। ਮੇਰਾ ਨਾਂ ਨਾ ਰੂਪਾਲੀ ਸ਼ਰਮਾ ਹੈ ਤੇ ਘਰਦਿਆਂ ਨੇ ਬੜੀ ਲਾਡਾਂ ਨਾਲ ਪਾਲਿਆ ਮੈਨੂੰ, ਤੇ ਤੁਹਾਨੂੰ ਕੀ ਲੱਗਦਾ ਇੱਥੇ ਮੈਂ ਮਾੜੇ ਦਿਨ ਕੱਟ ਲਾਂਗੀ?
ਰੁਪਾਲੀ ਦੀਦੀ, ਕੀ ਹੋ ਗਿਆ? ਰਾਤ ਦੇ ਸਾਢੇ ਦਸ ਵੱਜਣ ਦੇ ਨੇ ਤੇ ਤੁਸੀਂ ਘਰ ਸਿਰ ਤੇ ਚੱਕਿਆ।
ਲਵਪ੍ਰੀਤ, ਮੇਰੇ ਤੇ ਰੂੰ ਵਾਲੇ ਗੱਦਿਆਂ ਤੇ ਨਹੀਂ ਸੁੱਤਾ ਜਾਂਦਾ, ਮੈਨੂੰ ਤਾਂ ਕੰਫਰਟ ਗੱਦਾ ਚਾਹੀਦਾ ਵਾ ਸੌਣ ਲਈ।
ਬੁੱਗੇ, ਤੁਸੀਂ ਏਦਾਂ ਕਰੋ, ਤੁਸੀਂ ਨਾ ਇੱਥੇ ਪੈ ਜਾਓ, ਮੈਂ ਤੇ ਰੁਪਾਲੀ ਦੀਦੀ ਉੱਧਰ ਪੈ ਜਾਂਦੇ ਆ। ਨਿਕਲ ਗਿਆ ਹੱਲ।
ਤਾਈ ਮੈਂ ਲਵਪ੍ਰੀਤ ਦੇ ਇੰਨਾ ਕਰਦੀ ਆ, ਇਹ ਮਿੰਟ 'ਚ ਹੱਲ ਕੱਢ ਦਿੰਦੀ ਆ। ਚੱਲ ਓਏ, ਚੱਦਰ ਵਿਛਾ, ਇੱਥੇ ਪੈ ਜਾ। ਚਲੋ ਤੁਸੀਂ ਦੋਨੇ ਜਣੀਆਂ ਉੱਧਰ ਪੈ ਜਾਓ।
ਇਹਨੇ ਹੱਲ ਕੱਢਣਾ, ਮੈਂ ਨਹੀਂ ਇਹਦਾ ਹੱਲ ਮੰਨਦਾ। ਮੈਨੂੰ ਤਾਂ ਆਪਣੇ ਕਮਰੇ 'ਚ ਹੀ ਨੀਂਦ ਆਉਂਦੀ ਆ, ਮੈਂ ਨਹੀਂ ਇੱਥੇ ਸੋ ਸਕਦਾ।
ਲੋ ਜੀ, ਕਰ ਲੋ ਗੱਲ। ਤੁਹਾਡਾ ਪੁੱਤ ਇੱਥੇ ਸੋ ਕੇ ਰਾਜ਼ੀ ਨਹੀਂ ਤੇ ਤੁਸੀਂ ਬਗਾਨੀ ਧੀ ਨੂੰ ਪਾਣ ਲੱਗੇ ਹੋ। ਮੈਨੂੰ ਤਾਂ ਏਸੀ ਤੇ ਕੰਫਰਟ ਗੱਦਾ ਚਾਹੀਦਾ, ਨਹੀਂ ਤਾਂ ਮੈਨੂੰ ਹੁਣੇ ਦੱਸੋ, ਮੈਂ ਨਿਕਲ ਜਾਨੀ ਇੱਥੋਂ ਦੀ। ਆ ਨਾਲ ਦੇ ਕਮਰੇ ਤੱਕ ਆਵਾਜ਼ ਚਲੀ ਗਈ, ਲੱਗਦਾ ਇੱਧਰ ਨਹੀਂ ਆਈ। ਨੀਂਦ ਨਹੀਂ ਆ ਰਹੀ ਮੈਨੂੰ। ਮੰਮੀ ਜੀ, ਜੇ ਨੂੰਹਾਂ ਦਾ ਸੁੱਖ ਚਾਹੀਦਾ ਨਾ ਤੇ ਨੂੰਹਾਂ ਦੀ ਸੁਣੀ ਦੀ ਵੀ ਹੁੰਦੀ ਹੈ।
ਕੀ ਹੋ ਗਿਆ ਰੂਪਾਲੀ? ਪੂਰਾ ਘਰ ਤੂੰ ਸਿਰ ਤੇ ਚੱਕਿਆ ਹੋਇਆ ਹੈ। ਮੈਂ ਉਧਰ ਕੱਲੀ ਲੰਮੇ ਪਈ ਹੋਈ ਆ, ਆ ਕੇ ਮੇਰੇ ਨਾਲ ਪੈ ਜਾ।
ਆਹੋ, ਤੁਹਾਡੇ ਨਾਲ ਪੈ ਜਾਵਾਂ। ਜਿੱਦਾਂ ਤੁਸੀਂ ਮੰਮੀ ਦਾ ਸਿਰ ਖਾਂਦੇ ਹੋ, ਉਦਾਂ ਮੇਰਾ ਵੀ ਖਾਓਗੇ।
ਭਾਬੀ, ਐਡੀ ਗੱਲ ਨਹੀਂ ਸੀ ਜਿੰਨੀ ਤੁਸੀਂ ਬਣਾ ਲਈ ਆ। ਜਿੰਨੇ ਵਸਣਾ ਹੋਵੇ ਨਾ, ਉਹਨੂੰ ਐਡਜਸਟਮੈਂਟ ਕਰਨੀ ਪੈਂਦੀ ਆ।
ਵਾਹ ਜੀ ਵਾਹ, ਮੈਂ ਐਡਜਸਟਮੈਂਟ ਨਹੀਂ ਕਰਦੀ, ਨਾਲੇ ਮੈਂ ਨਿਕਲ ਕੇ ਨਹੀਂ ਆਈ, ਤੁਹਾਡੇ ਮਾਪਿਓ ਦੀ ਸਹਿਮਤੀ ਨਾਲ ਆਈ ਆ।
ਰੂਪਾਲੀ, ਚੀਕਣ ਦੀ ਲੋੜ ਨਹੀਂ ਤੈਨੂੰ। ਜੇ ਮੈਂ ਚੀਕੀ ਨਾ, ਤੇਰੀ ਆਵਾਜ਼ ਕਿਸੇ ਨੇ ਨਹੀਂ ਸੁਣਨੀ।
ਤੁਹਾਨੂੰ ਕੀ ਹੋਇਆ ਦੀਦੀ? ਮੈਂ ਤਾਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਦੀ ਪਈ। ਮੇਰਾ ਜੋ ਹੱਕ ਬਣਦਾ, ਮੈਂ ਤਾਂ ਉਹਦੇ ਲਈ ਲੜਦੀ ਪਈ ਆ। ਨਾਲੇ ਤੁਸੀਂ ਕਾਹਤੇ ਚੀਕੀ ਜਾਂਦੇ ਹੋ?
ਮੇਰੇ ਸਾਹਮਣੇ ਨਾ ਆਵਾਜ਼ ਹੌਲੀ ਕਰ ਲੈ। ਤੂੰ ਇਸ ਘਰ ਦੀ ਨੂੰਹ ਹੈ ਤੇ ਮੈਂ ਧੀ। ਮੰਮੀ, ਇਹਨੂੰ ਅਕਲ ਦੇ ਲੋ।
ਨਾ ਦੀਦੀ, ਮੰਮੀ ਕਿਉਂ ਅਕਲ ਦੇਣ? ਜਦ ਤੁਹਾਨੂੰ ਪਤਾ ਕਿ ਤੁਹਾਡੇ ਕਰਕੇ ਇਸ ਘਰ ਦੀਆਂ ਨੂੰਹਾਂ ਅਨਕੰਫਰਟੇਬਲ ਆ, ਤੇ ਤੁਸੀਂ ਪੈ ਜਾਓ ਇੱਧਰਲੇ ਰੂਮ 'ਚ।
ਤੁਸੀਂ ਦੋਨੋਂ ਨਾ ਚੁੱਪ ਕਰ ਜਾਓ, ਮੇਰੀ ਧੀ ਨੂੰ ਕਿਸੇ ਨੇ ਕੁਝ ਨਹੀਂ ਕਹਿਣਾ। ਜੈਸਮੀਨ, ਤੂੰ ਇਹੀ ਚਾਹਨੀ ਹੈ ਨਾ ਵੀ ਤੇਰੀ ਮਾਂ ਤੇਰੀਆਂ ਭਰਜਾਈਆਂ ਨਾਲ ਖੁਸ਼ ਰਵੇ, ਫਿਰ ਤੂੰ ਰਹਿਣ ਕਿਉਂ ਨਹੀਂ ਦੇ ਰਹੀ? ਆ ਤੂੰ ਆਣਾ ਕਦੇ ਕਦੇ ਤੇ ਮੈਂ ਰਹਿਣਾ ਇਹਨਾਂ ਨਾਲ ਸਾਰੀ ਜ਼ਿੰਦਗੀ। ਤੇ ਤੂੰ ਮੈਨੂੰ ਦੱਸ ਵੀ ਤੂੰ ਮੈਨੂੰ ਇਹਨਾਂ ਨਾਲ ਰਹਿਣ ਦੇਣਾ ਕਿ ਨਹੀਂ ਰਹਿਣ ਦੇਣਾ, ਕਿ ਮੈਂ ਨਿਕਲ ਜਾਵਾਂ?
ਤੁਸੀਂ ਕਿਹੜਾ ਭੰਗ ਦਾ ਗੋਲਾ ਖਾ ਲਿਆ ਜਿਹੜਾ ਚੀਕੀ ਜਾਂਦੇ ਹੋ ਤੁਸੀਂ ਸਾਰੇ ਜਾਣੇ? ਮੈਨੂੰ ਆਂਢੀਆਂ ਗਵਾਂਢੀਆਂ ਨੇ ਨਹੀਂ ਕਿਸੇ ਨੇ ਆਉਣਾ, ਗੁਰਦੁਆਰੇ ਨੇ ਪਾਠੀ ਨੇ ਆ ਜਾਣਾ ਇੱਥੇ।
ਚੱਲ ਵੇ ਤੂੰ ਉੱਧਰ ਚੱਲ। ਆ ਤੂੰ ਤਾਂ ਸਵਾ ਦਸ ਵਜੇ ਘਰਾੜੇ ਮਾਰਦਾ ਹੁੰਨਾ, ਆ ਗਿਆਰਾਂ ਵਜੇ ਤੱਕ ਤੂੰ ਟੱਪਦਾ ਫਿਰਦਾ, ਕੀ ਗੱਲ? ਜੈਸਮੀਨ, ਤੈਨੂੰ ਪਤਾ ਹੈ ਨਾ ਤੇਰੀ ਮਾਂ ਤੇਰੇ ਤੋਂ ਨਹੀਂ ਖੁਸ਼, ਤੇ ਫਿਰ ਤੈਨੂੰ ਨਾ ਆਪਣਾ ਫੈਸਲਾ ਲੈ ਲੈਣਾ ਚਾਹੀਦਾ।
ਦੀਦੀ।
ਨਾ ਮਨਪ੍ਰੀਤ, ਮੈਨੂੰ ਨਾ ਰੋਕ। ਧੀਆਂ ਦੇ ਪੇਕੇ ਹੁੰਦੇ ਮਾਵਾਂ ਨਾਲ। ਅੱਜ ਮੇਰੀ ਮਾਂ ਨੇ ਅੱਜ ਮੈਨੂੰ ਇੰਨੀ ਵੱਡੀ ਗੱਲ ਕਹਿਤੀ ਹੈ।
ਭੈਣੇ, ਇਸ ਘਰ ਦੇ ਵਿੱਚ ਦੋਨਾਂ ਭਰਾਵਾਂ ਦੇ ਨਾਲ ਹਿੱਸਾ ਤੇਰਾ ਵੀ ਬਣਦਾ ਵਾ ਤੇ ਤੈਨੂੰ ਤੇਰੀ ਮਾਂ ਵੀ ਨਹੀਂ ਕੱਢ ਸਕਦੀ। ਮਾਤਾ, ਜੇ ਅੱਜ ਤੁਹਾਡੇ ਘਰੋਂ ਤੁਹਾਡੀ ਧੀ ਚਲੀ ਗਈ ਤੇ ਨਾਲ ਪੁੱਤ ਵੀ ਜਾਊਗਾ, ਦੱਸੋ ਕੀ ਕਰਨਾ?
ਨਾ ਮਨਪ੍ਰੀਤ, ਮੇਰੇ ਕਰਕੇ ਤੂੰ ਆ ਚੀਜ਼ ਨਹੀਂ ਕਰਨੀ। ਜਿਹੜੀ ਮਾਂ ਆਪਣੀ ਧੀ ਦੀ ਨਹੀਂ ਨਾ ਹੋਈ, ਉਹ ਆ ਨੂੰਹਾਂ ਦੀ ਵੀ ਨਹੀਂ ਹੋ ਸਕਦੀ।